ਜਿਹੜੇ ਪੱਤਰਕਾਰ ਮੈਨੂੰ ਕਹਿੰਦੇ ਨੇ, ਸਿਮਰਨਜੋਤ ਸਿੰਘ ਮੱਕੜ ਜੀ, ਤੁਸੀਂ ਮੈਨੂੰ ਕਹਿੰਦੇ ਹੋ ਕੀਰਤਨ ਦੀ ਮਰਿਆਦਾ ਕੀ ਹੈ, ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਜਦੋਂ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਜੀ ਤੁਹਾਡੇ ਪਰਸਨਲ ਸਮਾਗਮ ਤੇ ਪਹੁੰਚੇ ਸੀ, ਤੁਹਾਡਾ ਫੈਮਿਲੀ ਦਾ ਸਮਾਗਮ ਸੀ, ਭਾਈ ਸਾਹਿਬ ਨੇ ਸਟੇਜ ਤੋਂ ਬੋਲਿਆ ਸੀ ਕਿ ਅੱਜ ਸਿਮਰਨਜੋਤ ਸਿੰਘ ਮੱਕੜ ਮੈਂ ਇੱਥੋਂ ਭੇਟਾ ਨਹੀਂ ਲੈ ਕੇ ਜਾਵਾਂਗਾ। ਅਗਰ ਤੁਸੀਂ ਮੈਨੂੰ ਭੇਟਾ ਦੇਣਾ ਹੀ ਚਾਹੁੰਦੇ ਹੋ ਤਾਂ ਮੈਂ ਇੱਕ ਬੇਨਤੀ ਕਰਦਾ ਕਿ ਸਿਮਰਨਜੋਤ ਸਿੰਘ ਮੱਕੜ ਆਪਣੀ ਦਾੜ੍ਹੀ ਰੱਖ ਲਵੇ।
ਸਿਮਰਨਜੋਤ ਸਿੰਘ ਕੋਲੋਂ ਭੇਟਾ ਨਹੀਂ ਲੈਣੀ, ਜੇ ਲੈਣੀ ਆ ਤੇ ਉਹਨੂੰ ਕਹਿ ਕੇ ਜਾਣਾ ਵੀ ਕੇਸ ਨਹੀਂ ਕਟਾਉਣਾ।
ਤੇ ਸੰਗਤ ਦੇ ਵਿੱਚੋਂ ਜੈਕਾਰਾ ਵੀ ਲਗਾਇਆ ਗਿਆ ਸੀ। ਤੁਸੀਂ ਖੁਦ ਹਾਮੀ ਭਰੀ ਸੀ। ਭਾਈ ਸਾਹਿਬ ਨੇ ਫਿਰ ਵੀ ਕਿਹਾ ਸੀ ਕਿ ਫਿਰ ਵੀ ਸੋਚ ਲਓ, ਅਗਰ ਤੁਹਾਡਾ ਮਨ ਪੱਕਾ ਹੈ ਤਾਂ ਹੀ ਮੈਂ ਆਪਣੇ ਗਲ ਦਾ ਸਰੋਪਾ ਲਾਹ ਕੇ ਤੁਹਾਡੇ ਗਲ ਦੇ ਵਿੱਚ ਤੁਹਾਨੂੰ ਭੇਟ ਕਰਾਂਗਾ। ਤੇ ਤੁਸੀਂ ਹਾਮੀ ਭਰ ਕੇ, ਮੈਂ ਵੀਡੀਓ ਵੀ ਨਾਲ ਅਟੈਚ ਕਰ ਦਿੰਦੀ ਹਾਂ, ਤੁਸੀਂ ਹਾਮੀ ਭਰ ਕੇ ਗੁਰੂ ਦਾ ਸਰੋਪਾਓ ਸੰਗਤ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਭੇਟ ਕਰਵਾਇਆ ਸੀ। ਤੁਸੀਂ ਹਾਮੀ ਭਰੀ ਸੀ ਕਿ ਮੈਂ ਦਾੜ੍ਹੀ ਰੱਖ ਲਾਂਗਾ। ਹੁਣ ਤੁਹਾਡੀ ਮਰਿਆਦਾ ਕਿੱਥੇ ਗਈ? ਗੁਰੂ ਦੇ ਬਖਸ਼ੇ ਹੋਏ ਸਰੋਪਾਓ ਦੀ ਬੇਅਦਬੀ ਕਰਨਾ ਇਹ ਕਿਹੜੀ ਮਰਿਆਦਾ ਹੈ? ਹੈ ਕੋਈ ਇਸ ਗੱਲ ਦਾ ਜਵਾਬ?